ਤਾਂ ਸ਼ਬਦ ਹੈ ਮੀਰੀ, ਅਸਲ 'ਚ ਲਫ਼ਜ਼ ਹੈ ਅਮਰ। ਅਮਰ ਤੋਂ ਸ਼ਬਦ ਬਣਿਆ ਅਮੀਰ। ਅਸੀਂ ਅਮੀਰ ਦੇ ਅਰਥ ਕਰਨੇ ਆ ਜਿਹਦੇ ਕੋਲ ਦੌਲਤ ਹੈ, ਪਰ ਅਮੀਰ ਦਾ ਲਫ਼ਜ਼ੀ ਅਰਥ ਇਹ ਵੇ ਜਿਹਦੇ ਕੋਲ ਤਾਕਤ ਹੈ, ਰਾਜ ਭਾਗ ਹੈ। ਅਮੀਰ ਤੋਂ ਬਣਿਆ ਮੀਰ, ਮੀਰ ਬਾਦਸ਼ਾਹ ਨੂੰ ਕਿਹਾ ਜਾਂਦਾ ਹੈ। ਮੀਰ ਤੋਂ ਬਣਿਆ ਮੀਰੀ, ਇਹਦਾ ਸੰਬੰਧ ਹੈ ਰਾਜ ਸੱਤਾ ਨਾਲ। ਪਰ ਇਸ ਨੂੰ ਧਿਆਨ ਨਾਲ ਸੁਣਿਓ ਮੇਰੀ ਗੱਲ ਨੂੰ, ਰਾਜ ਸੱਤਾ ਨਾਲ। ਦੂਜਾ ਸ਼ਬਦ ਹੈ ਪੀਰ। ਪੀਰ ਦਾ ਲਫ਼ਜ਼ੀ ਅਰਥ ਹੈ ਰੂਹਾਨੀਅਤ ਵਿੱਚ ਪਹੁੰਚੀ ਹੋਈ ਸ਼ਖਸੀਅਤ। ਉਂਝ ਮੈਂ ਉਸ ਦਿਨ ਕਿਹਾ ਸੀ ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਪੀਰ ਕਿਹਾ ਹੈ, ਗੁਰੂ ਨਾਨਕ ਸਾਹਿਬ ਨੂੰ ਵੀ ਪੀਰ ਕਿਹਾ ਹੈ। ਜ਼ਾਹਰ ਪੀਰ ਜਗਤ ਗੁਰ ਬਾਬਾ, ਛਠਮ ਪੀਰ ਬੈਠਾ ਗੁਰ ਭਾਰੀ। ਇੱਥੇ ਮੈਂ ਇੱਕ ਅਰਜ਼ ਆਪ ਨੂੰ ਕਰਨੀ ਹੈ, ਮੀਰੀ ਦੀ ਤਾਂ ਕਿਰਪਾਨ ਹੋਈ, ਇਹ ਬਾਦਸ਼ਾਹ ਦਾ ਚਿੰਨ੍ਹ ਹੈ, ਕਿਉਂਕਿ ਤਾਕਤ ਵਾਸਤੇ ਸ਼ਸਤਰ ਚਾਹੀਦਾ, ਪਰ ਪੀਰੀ ਦੀ ਕਿਰਪਾਨ ਕਿਉਂ? ਭਾਵੇਂ ਅਸੀਂ ਵਿਆਖਿਆ ਕਰਨ ਵਾਲੇ ਕਹਿ ਦਿੰਦੇ ਮਹਾਰਾਜ ਨੇ ਕਿਰਪਾਨ ਤੇ ਮਾਲਾ ਇਕੱਠੀ ਕਰ ਦਿੱਤੀ, ਮੈਨੂੰ ਬਖਸ਼ ਦਿਆ ਜੇ ਗੁਰੂ ਨੇ ਕਿਰਪਾਨ ਤੇ ਮਾਲਾ ਨਹੀਂ ਇਕੱਠੀ ਕੀਤੀ, ਉਹਨੇ ਦੋ ਕਿਰਪਾਨਾਂ ਬੰਨ੍ਹ ਦਿੱਤੀਆਂ ਨੇ, ਮੀਰੀ ਤੇ ਪੀਰੀ ਇਕੱਠੀ ਕੀਤੀ ਹੈ।